ਦੁਨੀਆ ਦੇ ਟਾਪਰ ਪਲੇਅਰ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਨੇ। ਆ ਇਕੱਠ ਦਿਖਾਇਓ ਜੀ, ਇਕੱਠ ਹੈ ਹੀ ਨਹੀਂ। ਆਪਾਂ ਕਬੱਡੀ ਕਿਹਨੂੰ ਵਿਖਾਉਣੀ ਹੈ ਦੱਸੋ? ਜਿਹੜੇ ਲਾਈਵ ਵੇਖ ਰਹੇ ਉਹਨਾਂ ਨੂੰ ਧੁੰਦ ਕਰਕੇ ਨਹੀਂ ਕੋਈ ਦਿਖਦਾ, ਜਿਹੜੇ ਗਰਾਊਂਡ ਦੇ ਕੋਲੇ ਖੜੇ ਹੁੰਦੇ ਆ ਮੇਰੇ ਵੀਰੋ, ਉਹ ਉਦਾਂ ਚਲੇ ਜਾਂਦੇ ਆ। ਜੇ ਠੰਡ ਲੱਗ ਰਹੀ ਆ ਪਲੇਅਰਾਂ ਨੂੰ, ਸਾਨੂੰ ਦੁੱਖ ਲੱਗਦਾ ਇਸ ਗੱਲ ਦਾ ਯਾਰ ਵੀ ਸਾਡੇ ਭਰਾ ਨੇ ਸਾਡੇ ਕੱਪੜੇ ਪਾਏ ਹੋਏ ਨੇ ਤੇ ਯਾਰ ਸਾਡੇ ਭਰਾ ਠੰਡ ਦੇ ਵਿੱਚ ਠੁਰ ਠੁਰ ਕਰ ਰਹੇ ਆ। ਸਾਂਭੀਏ ਕਬੱਡੀ ਨੂੰ, ਸਤਿਕਾਰ ਦਈਏ ਸਾਰਿਆਂ ਨੂੰ। ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਸਾਰੇ ਕਬੱਡੀ ਦੇ ਖਿਡਾਰੀਆਂ ਨੂੰ, ਜੇ ਅੱਜ ਆਹ ਟੂਰਨਾਮੈਂਟ ਦੋ ਵਜੇ ਪਹਿਲਾਂ ਮੈਚ ਸ਼ੁਰੂ ਹੋ ਜਾਂਦਾ ਤੇ ਹੁਣ ਨੂੰ ਫਾਈਨਲ ਮੈਚ ਕਰਵਾ ਕੇ ਆਪਾਂ ਸਾਰਿਆਂ ਨੇ ਘਰਾਂ ਨੂੰ ਚਲੇ ਜਾਣਾ ਸੀਗਾ। ਤੇ ਹਜੇ ਹਜੇ ਆਪਾਂ ਨੂੰ ਇੱਥੇ ਘੰਟਾ ਲੱਗ ਜਾਣਾ ਹੈ, ਮੈਚ ਨੂੰ ਅੱਧਾ ਪੌਣਾ ਘੰਟਾ ਲੱਗਣਾ ਤੇ ਬਾਕੀ ਇਨਾਮਾਂ ਦੀ ਵੰਡ। ਸੋ ਸਾਡੀ ਤੇ ਇਹੋ ਬੇਨਤੀ ਆ, ਸਾਡਾ ਕੰਮ ਆ ਹੋਕਾ ਦੇਣਾ, ਕਿਉਂਕਿ ਤੁਹਾਡੇ ਕਰਕੇ ਅਸੀਂ ਹੈ। ਜੇ ਪਲੇਅਰ ਖੇਡਦੇ ਨੇ ਤੇ ਤਾਂ ਅਸੀਂ ਕਮੈਂਟਰੀ ਕਰਦੇ ਆ, ਤਾਂ ਰੈਫਰੀ ਰਹਿ ਸਾਡੇ ਫੈਸਲੇ ਕਰਦੇ ਆ, ਤੇ ਜਿਹੜੇ ਦਰਸ਼ਕ ਆਉਂਦੇ ਆ ਉਹਨਾਂ ਨੂੰ ਵੀ ਸਵਾਦ ਆਉਂਦਾ ਕਬੱਡੀ ਦਾ। ਰਿਕੁਐਸਟ, ਇਹ ਬੇਨਤੀ ਹਰ ਰੋਜ਼ ਬੋਲਦਿਆਂ ਨੂੰ ਸਾਨੂੰ ਵੀ ਯਾਰ ਚੰਗਾ ਨਹੀਂ ਲੱਗਦਾ, ਪਰ ਜਦੋਂ ਇਸ ਤਰ੍ਹਾਂ ਦਾ ਮਾਹੌਲ ਬਣਦਾ ਹੈ ਤੇ ਫਿਰ ਦੁੱਖ ਲੱਗਦਾ ਯਾਰ ਵੀ ਹੁਣ ਕੀ ਕਹੀਏ। ਰਿਕੁਐਸਟ ਹੈ, ਕਿਉਂਕਿ ਆਪਾਂ ਸਾਰਿਆਂ ਨੇ ਹੁਣ ਇਸ ਤੋਂ ਬਾਅਦ ਗੱਡੀਆਂ ਦੇ ਵਿੱਚ ਜਾਣਾ ਹੈ, ਧੁੰਦ ਪੈ ਗਈ ਹੈ, ਕਿੱਡੇ ਕਿੱਡੇ ਹੈਪਨ ਜਿਹੜੇ ਹੈ ਉਹ ਹਰ ਰੋਜ਼ ਹੋਈ ਜਾਂਦੇ ਹੈ।
ਬਹੁਤ ਕੁਝ ਵਾਪਰਦਾ, ਰੁਪਿੰਦਰ ਨੇ ਸੋਲਾਂ ਨੇ ਸੱਚ।